ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਅੱਜ ਵਾਲੀ ਜਿਹੜੀ ਆਪਣੀ ਕਲੈਕਸ਼ਨ ਰਹੂਗੀ, handwork ਦੇ ਟੋਟਲੀ ਸੂਟ ਰਹਿਣਗੇ। ਤੇ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ ਵੀ ਹੁਣ ਤੁਸੀਂ ਕੰਟੀਨਿਊ ਆ ਜਿਹੜੀਆਂ 3 ਤੋਂ 4 ਦਿਨ handwork ਦੀਆਂ ਵੀਡੀਓ ਹੀ ਅਪਲੋਡ ਕਰਿਓ। ਤਾਂ ਕਰਕੇ ਆਪਣੀਆਂ ਲਾਸਟ 3 ਡੇਜ਼ ਤੋਂ ਜਿਹੜੀਆਂ ਵੀਡੀਓ ਅਪਲੋਡ ਹੋ ਰਹੀਆਂ ਨੇ, ਟੋਟਲੀ handwork ਦੀਆਂ ਹੋ ਰਹੀਆਂ ਨੇ। ਜਿਹੜਾ ਆਪਣਾ ਅੱਜ ਵਾਲਾ ਸੂਟ ਰਹੂਗਾ, ਇਹ ਮੇਰੀ ਭੈਣ ਦਾ ਸਾਨੂੰ ਕਿਸੇ ਦਾ ਆਰਡਰ ਆਇਆ ਸੀ। ਇਹਦੇ ਵਿੱਚ ਆਪਣੇ ਐਕਸਟਰਾ ਸੂਟ ਆ ਜਿਹੜੇ ਰੈਡੀ ਕੀਤੇ ਹੋਏ ਆ ਜੀ। ਉਹ ਕਹਿੰਦੇ ਸੀ ਵੀ ਸਾਨੂੰ ਇਕੱਲੇ ਇਹ ਵਾਲੇ ਸੂਟ ਦਾ ਵਰਕ ਪ੍ਰਾਈਜ਼ ਹੀ 5000 ਪਲੱਸ ਦੱਸਿਆ, ਵੀ ਦੀਦੀ ਤੁਸੀਂ ਸਾਨੂੰ ਰੈਡੀ ਕਰਕੇ ਦਿਓ ਵੀ ਸਾਡੇ ਬਜਟ ਦੇ ਵਿੱਚ ਰਹਿ ਕੇ। ਤੇ ਆਪਾਂ ਨੇ ਭੈਣ ਨੂੰ same suit, same look, totally hand ਦੇ ਵਿੱਚ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ, ਜਿੰਨੇ ਪ੍ਰਾਈਸ 'ਚ ਉਹ ਇਕੱਲਾ ਆਪਾਂ ਨੂੰ ਉਹਨਾਂ ਨੇ ਵਰਕ ਦੱਸਿਆ ਸੀ, ਆਪਾਂ ਨੇ ਉਹਨਾਂ ਨੂੰ ਸਮੇਤ ਫੈਬਰਿਕ ਜਿਹੜਾ ਸੂਟ ਰੈਡੀ ਕਰਕੇ ਦਿੱਤਾ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਇਹਦੇ ਵੀ ਆਪਾਂ ਸਾਰੇ ਕਲਰ ਦਿਖਾਵਾਂਗੇ ਜੀ। ਤੇ ਇਹ ਵਾਲੇ ਸੂਟ ਦੇ ਸਟਾਰਟਿੰਗ ਆਪਾਂ ਕਰਾਂਗੇ ਇਸ ਵਾਲੇ ਬਲੈਕ ਸੂਟ ਤੋਂ। ਸਟਾਰਟਿੰਗ ਆਪਾਂ ਕਰਾਂਗੇ ਇਸ ਵਾਲੇ ਬਲੈਕ ਸੂਟ ਤੋਂ। ਇਹ ਆਪਾਂ ਨੂੰ ਭੈਣ ਨੇ ਵੀਡੀਓ ਸੈਂਡ ਕੀਤੀ ਸੀ ਜੀ। ਵੀਡੀਓ ਦੇ ਵਿੱਚ ਬਹੁਤ ਹੀ ਸੋਹਣਾ ਜਿਹਾ ਕੰਮ ਕੀਤਾ ਸੀ। ਆਪਾਂ ਨੇ ਉਹਨਾਂ ਨੂੰ ਸੇਮ ਜਮਾ ਡਿੱਟੋ ਜਿਵੇਂ ਉਹਨਾਂ ਨੇ ਕਿਹਾ ਸੀ, ਬਿਲਕੁਲ 19 20 ਦਾ ਫਰਕ ਵੀ ਨਹੀਂ ਪਾਇਆ, ਨੇਲ ਜਿੰਨਾ ਫਰਕ ਵੀ ਨਹੀਂ ਪਾਇਆ, ਸੇਮ ਚੀਜ਼ ਹੈ ਜਿਹੜੀ ਆਪਾਂ ਨੇ ਉਹਨਾਂ ਨੂੰ ਰੈਡੀ ਕਰਕੇ ਦਿੱਤੀ ਆ। ਫੈਬਰਿਕ ਇਹ 'ਤੇ ਲਗਾਈ ਆਪਾਂ ਨੇ, ਸਿਲਕ ਦਾ ਫੈਬਰਿਕ ਲੱਗਿਆ ਹੋਇਆ ਹੈਗਾ। ਕੱਲਾ ਗੱਲ ਕਰੀਏ ਆਪਾਂ ਫੈਬਰਿਕ ਦੀ, ਕੱਲਾ ਫੈਬਰਿਕ ਜਿਹੜਾ 1250 ਰੁਪਏ ਦਾ, 1300 ਦਾ ਤਾਂ ਫੈਬਰਿਕ ਆਇਆ ਜੀ। ਉਹਦੇ ਉੱਪਰ ਆਪਾਂ ਨੇ ਟੋਟਲੀ ਹੈਂਡ ਦੇ ਨਾਲ ਕੰਮ ਕੀਤਾ, ਦਬਕਾ ਪਲੱਸ ਸਿੱਪੀ ਪਲੱਸ ਐਂਡ ਸੀਕੁਐਂਸ the, sorry, Sippy plus ਜਿਹੜਾ ਥ੍ਰੈਡ ਦੇ ਨਾਲ ਕੰਮ ਹੋਇਆ ਹੈਗਾ। ਸਾਰਾ ਕੰਮ ਆ ਜਿਹੜਾ ਹੈਂਡ ਦੇ ਨਾਲ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੋਇਆ। ਹੁਣ ਇਹਦੇ ਪ੍ਰੋਪਰ ਡਿਟੇਲਿੰਗ ਦੇ ਵਿੱਚ ਜਾਵਾਂਗੇ। ਜਿਹੜਾ ਇਹ ਭੈਣ ਨੇ ਆਰਡਰ ਪਾਇਆ ਸੀ, ਉਹ ਕਹਿੰਦੇ ਵੀ ਸਾਨੂੰ ਆਹ ਕੱਟ ਹੈ ਜਿਹੜਾ 5 ਇੰਚ ਦਾ ਚਾਹੀਦਾ, ਜ਼ਿਆਦਾ ਦਾ ਨਹੀਂ ਚਾਹੀਦਾ। ਉਹਨਾਂ ਨੇ ਜਿਵੇਂ ਆਪਾਂ ਨੂੰ ਦੱਸਿਆ ਸੀ, ਆਪਾਂ ਨੇ ਸੇਮ ਚੀਜ਼ ਐਸ it is ready ਕਰਕੇ ਦਿੱਤੀ ਆ। ਹੋ ਸਕਿਆ ਮੈਂ ਵੀਡੀਓ ਵੀ ਨਾਲ ਜਿਹੜੀ ਆ ਸ਼ੇਅਰ ਕਰ ਦਾਂਗੀ ਜੀ। ਸਟਾਰਟਿੰਗ ਆਪਾਂ ਕਰਦੇ ਹਾਂ ਇੱਥੋਂ ਜੀ। ਇਹ ਆਈ ਉਹਨਾਂ ਦੀ ਸਲੀਵਸ। ਸਲੀਵਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਦਬਕੇ ਦੇ ਨਾਲ ਕੰਮ ਹੋਇਆ। ਆਹ ਵਾਲੀ ਸਾਰੀ ਚੀਜ਼ ਦਬਕੇ ਦੇ ਨਾਲ ਬਣੀ ਹੋਈ ਹੈ। ਜਿਹੜੀਆਂ ਸਿੱਪੀਆਂ ਲੱਗੀਆਂ ਨੇ, ਇਹਨਾਂ ਦੇ ਉੱਪਰ ਵੀ ਸਿੱਪੀ ਪਲੱਸ ਗੱਠ ਦੇ ਨਾਲ ਕੰਮ ਹੋਇਆ। ਤੁਸੀਂ ਬਾਈ ਬਾਕੀ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ। ਲਓ ਜੀ, ਮੈਂ ਬਿਲਕੁਲ ਹਰ ਇੱਕ ਚੀਜ਼ ਨੂੰ ਕਲੋਜ਼ ਤੋਂ ਪ੍ਰੋਪਰਲੀ ਦਿਖਾ ਦਿੰਦੀ ਹਾਂ। ਪ੍ਰਾਈਸ ਮੈਂ ਇਹਦਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ। ਸਾਰੀ ਇਹਦੇ ਬਾਂਹ ਦੇ ਉੱਪਰ ਐਵੇਂ ਬੂਟੀ ਜਿਹੜੀ ਬਣੀ ਹੋਈ ਆ। ਇਹਦੇ ਬਾਹਾਂ ਦੇ ਨਾਲ ਨਾਲ ਬਹੁਤ ਹੀ ਪਿਆਰਾ ਜਿਹਾ ਕੰਮ ਨੈਕ ਦੇ ਉੱਪਰ ਕੀਤਾ। ਸੇਮ ਐਸ it is ਬਾਂਹ ਵਾਲਾ ਡਿਜ਼ਾਈਨ ਹੀ ਨੈਕ ਦੇ ਉੱਪਰ ਹੋਇਆ ਹੈ। ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਬੂਟੀ ਬਣੀ ਹੋਈ ਆ। ਹੁਣ ਤੁਸੀਂ ਸੂਟ ਦੀ ਨਾ ਇਹ ਦੋਨੋਂ ਚੀਜ਼ਾਂ ਦੇਖੋ, ਬਹੁਤ ਹੀ ਸੋਹਣਾ ਜਿਹਾ ਕੰਮ ਜਿਹੜਾ ਰੈਡੀ ਹੋਇਆ ਹੋਇਆ ਹੈਗਾ। ਗੱਲ ਕਰੀਏ ਆਪਾਂ ਇਹਦਾ ਵਰਕ ਪ੍ਰਾਈਸ ਦੀ, ਕੱਲਾ ਇਹਦਾ ਵਰਕ ਵਰਕ ਜਿਹੜਾ ਹੋਇਆ ਜੀ, 3000 ਰੁਪਏ ਦੇ ਵਿੱਚ ਇਹਦਾ ਵਰਕ ਵਰਕ ਹੋਇਆ ਹੈਗਾ ਕੱਲਾ। ਜੇ ਕਿਸੇ ਮੇਰੀ ਭੈਣ ਨੇ ਆਪਣਾ ਫੈਬਰਿਕ ਭੇਜ ਕੇ ਵਰਕ ਕਰਵਾਉਣਾ ਲਾਈਕ ਇਦਾਂ ਦਾ, ਤਾਂ ਤੁਸੀਂ ਕੱਲਾ ਵਰਕ ਵੀ ਕਰਵਾ ਸਕਦੇ ਹੋ। ਸਾਰਾ ਸੂਟ ਰੈਡੀ ਕਰਕੇ ਜਿਹੜਾ ਭੈਣ ਨੂੰ ਪਿਆ ਗਾ ਆਪਣਾ 4300 ਰੁਪਏ ਦੇ ਵਿੱਚ ਸੂਟ ਇਹ ਰੈਡੀ ਕਰਕੇ ਪਿਆ ਜੀ। ਟੋਟਲੀ ਹੈਂਡ ਦਾ ਕੰਮ ਰਹੂਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ, ਫੈਬਰਿਕ ਵੀ ਬਹੁਤ ਹੀ ਸੁਪੀਰੀਅਰ ਜਿਹਾ ਲਗਾਇਆ ਹੋਇਆ। ਜਿਹੜਾ ਸਾਡੇ ਕੋਲੇ ਅਗਲਾ ਡਿਜ਼ਾਈਨ ਆਇਆ ਸੀ ਜੀ, ਉਹ ਆ ਗਿਆ ਇਹ ਵਾਲਾ ਡਿਜ਼ਾਈਨ, ਜੋ ਕਿ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਇਹਦੇ ਬਾਰੇ ਆਪਾਂ ਪ੍ਰੋਪਰ ਡਿਟੇਲਿੰਗ ਦੇ ਵਿੱਚ ਆਉਂਦੇ ਹਾਂ। ਫੈਬਰਿਕ ਜਿਹੜੀ ਲਗਾਈ ਆ, ਕ੍ਰਾਸ ਸਿਲਕ ਲੱਗੀ ਹੋਈ ਆ ਜੀ। ਬਹੁਤ ਹੀ ਸੋਹਣਾ ਜਿਹਾ ਫੈਬਰਿਕ ਆ, ਡਬਲ ਟੋਨ ਦੇ ਵਿੱਚ ਆ। ਦੂਰੋਂ ਤੁਹਾਨੂੰ ਇੱਕ ਵਾਰ ਦਿਖਾ ਵੀ ਦਿੰਦਾ। ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਆ ਜਿਹੜਾ ਹੋਇਆ ਹੋਇਆ ਹੈਗਾ ਇਹਦੇ ਚਾਕਾਂ ਦੇ ਉੱਪਰ ਜੀ। ਤੁਸੀਂ ਦੇਖ ਸਕਦੇ ਹੋ, ਚਾਕਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਇਹ ਵਾਲਾ ਕੰਮ ਜਿਹੜਾ ਕੰਮ ਹੋਇਆ, ਦਬਕਾ ਪਲੱਸ ਆਹ ਪਰਲਸ, ਕੱਟ ਦਾਣਾ, ਸਿੱਪੀ, ਉਹਦੇ ਨਾਲ ਕੰਮ ਕੀਤਾ ਹੋਇਆ। ਬਾਕੀ ਬਾਈ ਤੁਸੀਂ ਕੰਮ ਕਲੋਜ਼ ਤੋਂ ਸਾਰਾ ਦੇਖ ਹੀ ਸਕਦੇ ਹੋਗੇ। ਅਸੀਂ ਤੁਹਾਨੂੰ ਪ੍ਰੋਪਰ ਹਰ ਇੱਕ ਚੀਜ਼ ਹੈ ਜਿਹੜੀ ਕਲੀਅਰ ਨੇੜੇ ਤੋਂ ਦਿਖਾ ਰਹੇ ਹਾਂ। ਘੇਰੇ ਦੇ ਉੱਪਰ ਕੰਮ ਆਊਗਾ ਜੀ, ਸੇਮ ਐਸ ਚੀਜ਼ ਕੰਮ ਆਊਗਾ ਨੈਕ ਦੇ ਉੱਪਰ। ਲਓ, ਇਹ ਵਾਲਾ ਕੰਮ ਕੀਤਾ ਨੈਕ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਵੀ ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ। ਜਿਹੜੀਆਂ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ, ਇਹਦੀਆਂ ਆਪਾਂ ਬਾਜੂ ਇਸ ਸੂਟ ਦੀਆਂ ਦਿਖਾ ਦਿੰਦੇ ਹਾਂ। ਫੁੱਲ ਹੈਵੀ 16 ਇੰਚ ਦੇ ਵਿੱਚ ਜਿਹੜੀਆਂ ਇਹ ਵਾਲੀਆਂ ਬਾਜੂ ਕੀਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਵਰਕ ਦਾ ਤੁਸੀਂ ਕਿਤੋਂ ਵੀ ਪ੍ਰਾਈਸ ਕਨਫਰਮ ਕਰੋਗੇ, ਤੁਹਾਨੂੰ 4-5 ਹਜ਼ਾਰ ਤੋਂ ਘੱਟ ਕੋਈ ਵੀ ਨਹੀਂ ਕਰਕੇ ਦੇਊਗਾ ਜੀ। ਕੱਲਾ ਵਰਕ ਦਾ ਹੀ ਭੈਣਾ। ਜਿਹੜੀ ਭੈਣ ਨੇ ਸਾਡੇ ਲਵੇ ਇਹਦਾ ਆਰਡਰ ਪਾਇਆ ਸੀ, ਉਹ ਕਹਿੰਦੇ ਮੈਂ ਬਹੁਤ ਸਾਰੀਆਂ ਬੁਟੀਕਾਂ ਵਾਲੀਆਂ ਭੈਣਾਂ ਤੋਂ ਪਤਾ ਕਰ ਲਿਆ ਵੀ ਉਹ ਕਹਿੰਦੇ ਨੇ 5000 ਜਾਂ 5500 ਦਾ ਕੱਲਾ ਵਰਕ ਹੋਊਗਾ। ਆਪਾਂ ਨੇ ਉਹਨਾਂ ਨੂੰ ਸਮੇਤ ਫੈਬਰਿਕ ਰੈਡੀ ਕਰਕੇ ਦਿੱਤਾ। ਕੰਮ ਬਾਈ ਤੁਸੀਂ ਦੇਖ ਸਕਦੇ ਹੋ, ਟੋਟਲੀ ਹੈਂਡ ਦਾ ਕੰਮ, ਕੋਈ ਇਹ ਨਹੀਂ ਹੈਗਾ ਵੀ ਮਿਕਸ ਕੰਮ ਕੀਤਾ ਹੋਇਆ ਹੈਗਾ, ਟੋਟਲੀ ਹੈਂਡ ਦੇ ਨਾਲ ਕੰਮ ਹੋਇਆ। ਆਪਾਂ ਨੇ ਉਹਨਾਂ ਨੂੰ ਜਿਹੜਾ ਸੂਟ ਰੈਡੀ ਕਰਕੇ ਸੈਂਡ ਕੀਤਾ ਜੀ ਸਿਰਫ 4500 ਰੁਪਏ ਦੇ ਵਿੱਚ, ਵਿਦ ਫੈਬਰਿਕ 4500 ਰੁਪਏ ਦੇ ਵਿੱਚ ਇਹ ਵਾਲਾ ਵਰਕ ਕਰਕੇ ਜਿਹੜਾ ਸੂਟ ਦਿੱਤਾ ਜੀ। ਇਹਦੇ ਵਿੱਚ ਆਪਣੇ ਕੋਲੇ ਕਲਰ, ਜੇ ਕੋਈ ਮੇਰੀ ਭੈਣ ਲੈਣਾ ਚਾਹੁੰਦੇ ਨੇ, ਜਿਹੜੇ ਆਪਣੇ ਕੋਲੇ ਐਕਸਟਰਾ ਕਲਰ ਰੈਡੀ ਕੀਤੇ ਹੋਏ ਨੇ, ਰੈਡੀ ਟੂ ਡਿਸਪੈਚ ਨੇ। ਫਸਟ ਕਲਰ ਆ ਗਿਆ ਇਹ ਵਾਲਾ, ਫੈਬਰਿਕ ਰਹੂਗੀ ਕ੍ਰਾਸ ਸਿਲਕ। ਸੈਕਿੰਡ ਕਲਰ ਆ ਗਿਆ ਜੀ ਇਹ ਵਾਲਾ, ਫੈਬਰਿਕ ਰਹੂਗੀ ਨੈਚੁਰਲ ਕਰੇਪ ਤੇ ਵਰਕ ਸੇਮ ਐਜ਼ it ਕੰਮ ਹੋਇਆ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸੇਮ ਐਜ਼ it neck ਦੇ ਉੱਪਰ ਕੰਮ ਕੀਤਾ, ਸੇਮ ਐਜ਼ it ਕੰਮ ਹੈ ਜਿਹੜਾ ਘੇਰੇ ਦੇ ਉੱਪਰ ਹੋਇਆ ਹੈ ਤੇ ਨੈਕ ਦੇ ਉੱਪਰ ਤੇ ਬਾਹਾਂ ਦੇ ਉੱਪਰ। ਬਾਹਾਂ ਦਾ ਕੰਮ ਤਾਂ ਤੁਸੀਂ ਦੇਖ ਹੀ ਰਹੇ ਹੋ। ਇਹ ਵਾਲਾ ਬਾਹਾਂ ਦਾ ਕੰਮ ਆ ਗਿਆ ਜੀ, ਬਾਹਾਂ ਦਾ ਕੰਮ ਹੋਇਆ ਹੋਇਆ ਹੈਗਾ। ਇਸ ਤੋਂ ਜਿਹੜਾ ਇਹਦੇ ਵਿੱਚ ਅਗਲਾ ਕਲਰ ਆ ਗਿਆ, ਇਹ ਵੀ ਫੈਬਰਿਕ ਰਹੂਗੀ ਨੈਚੁਰਲ ਕਰੇਪ, ਕਲਰ ਬਹੁਤ ਹੀ ਪਿਆਰਾ ਜਿਹਾ ਕਲਰ ਆ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਜਿਹੜੀਆਂ ਪੱਤੀਆਂ ਪਾਈਆਂ ਨੇ ਆਪਣੇ ਇਹ ਵਾਲੇ ਕਲਰ ਦੀਆਂ ਪਵਾਈਆਂ ਨੇ ਜੀ। ਇਹ ਵੀ ਸਾਰੀਆਂ ਹੈਂਡ ਦੇ ਨਾਲ ਪਈਆਂ ਹੋਈਆਂ ਨੇ। ਕਈ ਭੈਣਾਂ ਦਾ ਡਾਊਟ ਹੁੰਦਾ ਵੀ ਧਾਗੇ ਨਾਲ ਪੱਤੀ ਪਾਈ ਹੋਈ ਹੈ ਜੀ, ਪਤਾ ਨਹੀਂ ਇਹ ਮਸ਼ੀਨ ਨਾਲ ਪਈ ਹੋਊ। ਮੈਂ ਜਮਾਂ ਤੁਹਾਨੂੰ ਕਲੋਜ਼ ਤੋਂ ਕਲੀਅਰ ਕਰ ਦਿੰਦੀ ਹਾਂ। ਲਓ ਭੈਣੋ, ਹੈਂਡ ਦਾ ਤਾਂ ਅਲੱਗ ਹੀ ਪਤਾ ਚੱਲ ਜਾਂਦਾ ਹੈਗਾ। ਆਹ ਦੇਖੋ ਤੁਸੀਂ, ਬਿਲਕੁਲ ਹੈਂਡ ਦੇ ਨਾਲ ਸਾਰੀਆਂ ਇਹ ਚੀਜ਼ਾਂ ਹੈਂਡ ਦੇ ਨਾਲ ਬਣਾਈਆਂ ਹੋਈਆਂ ਨੇ। ਕੰਮ ਇਹਦੇ ਵੀ ਘੇਰੇ ਦੇ ਉੱਪਰ ਰਹੂਗਾ ਜੀ, ਸੇਮ ਐਸ it ਜਿਹੜਾ ਕੰਮ ਰਹੂਗਾ, ਨੈਕ ਦੇ ਉੱਪਰ ਕੰਮ ਰਹੂਗਾ। ਇਹ ਵਾਲੇ ਜੋ ਆਪਣੇ ਅੱਜ ਵਾਲੀ ਵੀਡੀਓ ਦੇ ਵਿੱਚ ਦਿਖਾਏ ਨੇਗੇ, ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਕੰਮ ਆਊ ਟੋਟਲੀ ਹੈਂਡ ਦਾ, ਮਿਕਸ ਕੰਮ ਇਹਦੇ ਵਿੱਚ ਕੋਈ ਵੀ ਨਹੀਂ ਆਊਗਾ। ਪ੍ਰਾਈਸ ਆਪਾਂ ਨੇ ਮੈਂਸ਼ਨ ਕਰ ਹੀ ਦਿੱਤਾ, ਸਾਰੇ ਸੂਟਾਂ ਦਾ ਸੇਮ ਪ੍ਰਾਈਸ ਰਹੂ, ਚਾਹੇ ਦੀ ਉਹ ਨੈਚੁਰਲ ਕਰੇਪ ਹੋਵੇ, ਚਾਹੇ ਦੀ ਉਹ ਕ੍ਰਾਸ ਸਿਲਕ ਹੋਵੇ ਜੀ। ਲਾਈਕ ਜਿੱਦਾਂ ਕਿ ਇਹ ਵਾਲੇ ਸੂਟ ਦਾ ਪ੍ਰਾਈਸ ਆਪਾਂ ਨੇ ਮੈਂਸ਼ਨ ਕੀਤਾ ਗਾ, ਇਹ ਵਾਲੇ ਦਾ, ਇਹਦਾ ਤਿੰਨਾਂ ਦਾ ਪ੍ਰਾਈਸ ਜਿਹੜਾ ਸੇਮ ਰਹੂਗਾ। ਇਹਦਾ ਪ੍ਰਾਈਸ ਵੀ ਆਪਾਂ ਨੇ ਮੈਂਸ਼ਨ ਕੀਤਾ। ਇਹਨੂੰ ਵੀ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਸਾਡੇ ਕੋਲੋਂ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋਗੇ ਜੀ।
ਅਗਰ ਕੋਈ ਮੇਰੀ ਭੈਣ ਆਪਣਾ ਸਟੱਫ ਭੇਜ ਕੇ ਵਰਕ ਕਰਵਾਉਣਾ ਚਾਹੁੰਦੇ ਨੇ ਤਾਂ ਤੁਸੀਂ ਕਰਨਾ ਕੀ ਹੈ, ਇਸ ਨੰਬਰ ਦੇ ਉੱਪਰ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ, ਸੌਰੀ, ਇਸ ਨੰਬਰ ਦੇ ਉੱਪਰ ਮੈਸੇਜ ਕਰਕੇ ਸਾਡਾ ਜਿਹੜਾ ਐਡਰੈਸ ਲੈ ਸਕਦੇ ਹੋ। 9855462231 ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਜੇ ਕੋਈ ਮੇਰੀ ਭੈਣ ਆਪਣਾ ਸਟੱਫ ਭੇਜਦੇ, ਜਾਂ ਤੁਸੀਂ ਇਹਨਾਂ 'ਚੋਂ ਜੋ ਸੂਟ ਅੱਜ ਆਪਾਂ ਨੇ ਦਿਖਾਏ ਆ, ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਡੇ ਇਸ ਨੰਬਰ ਦੇ ਉੱਪਰ 9855462231 ਵਾਲੇ ਨੰਬਰ ਦੇ ਉੱਪਰ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਦੇ ਉੱਪਰ ਜਿਹੜਾ ਭੇਜ ਸਕਦੇ ਹੋ। ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਕੋਈ ਵੀ ਡਿਜ਼ਾਈਨ ਤੁਸੀਂ handwork ਦਾ ਕਸਟਮਾਈਜ਼ ਕਰਵਾ ਸਕਦੇ ਹੋ। ਜਲਦੀ ਹੀ ਆਪਾਂ ਜਿੱਥੇ ਆਪਣੇ handwork ਦੇ ਕਾਰੀਗਰ ਕੰਮ ਕਰਦੇ ਆ ਜੀ, ਉੱਥੇ ਵੀਡੀਓ ਵੀ ਅਪਲੋਡ ਕਰਾਂਗੇ। ਕਈ ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਵੀਡੀਓ ਅਪਲੋਡ ਕਰੋ ਵੀ ਅਸੀਂ ਅੱਡੇ ਤੇ ਲੱਗੇ ਹੋਏ ਸੂਟ ਦੀ। ਭੈਣੇ, ਉਹ ਵੀ ਟਰਾਈ ਕਰਾਂਗੇ, ਜਲਦੀ ਟਾਈਮ ਕੱਢ ਕੇ ਮੈਂ ਉਹ ਵੀ ਵੀਡੀਓ ਅਪਲੋਡ ਕਰਨ ਦਾ ਟਰਾਈ ਕਰਿਆ ਕਰਾਂਗੀ ਵੀ ਬਣਾਉਣ ਦਾ, ਕਿਉਂਕਿ ਕਈ ਵਾਰ ਟਾਈਮ ਨਹੀਂ ਲੱਗਦਾ ਹੈਗਾ, ਤਾਂ ਕਰਕੇ ਜਿਹੜਾ ਉਹ ਵੀਡੀਓ ਆਪਾਂ ਉੱਥੇ ਨਹੀਂ ਬਣਾ ਪਾਉਂਦੇ। ਪਰ ਮੈਂ ਫੋਟੋਜ਼ ਜ਼ਰੂਰ ਆਪਣੇ ਗਰੁੱਪ ਦੇ ਵਿੱਚ ਅਪਲੋਡ ਕਰਦੀ ਹਾਂ। ਜੋ ਵੀ ਭੈਣਾਂ ਗਰੁੱਪ ਨੂੰ, ਸਾਡੇ WhatsApp group ਨੂੰ ਜੁਆਇਨ ਕਰਨਾ ਚਾਹੁੰਦੇ ਨੇ, ਉਹ WhatsApp group ਨੂੰ ਜੁਆਇਨ ਕਰ ਸਕਦੇ ਨੇ ਇਸੇ ਨੰਬਰ ਦੇ ਉੱਪਰ ਹੀ ਮੈਸੇਜ ਸੈਂਡ ਕਰਕੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ, ਜੋ ਆਪਾਂ ਨੇ ਸੂਟ ਦਿਖਾਏ ਨੇ। ਅਗਰ ਵੀਡੀਓ ਵਧੀਆ ਲੱਗੀ ਤਾਂ ਹੁਣ ਵੀਡੀਓ ਨੂੰ ਕਰਨਾ ਕੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜਿਹੜੀਆਂ ਭੈਣਾਂ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਸਾਡੇ ਕੋਲੇ ਆਰਡਰ ਪਾਉਂਦੀਆਂ ਨੇ ਜੀ, ਉਹਨਾਂ ਨੂੰ ਆਪਣਾ ਜੋ ਪ੍ਰਾਈਸ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੁੰਦਾ ਜੀ, ਉਸ ਦੇ ਉੱਪਰ ਆਪਾਂ ਹੋਰ ਵੀ ਡਿਸਕਾਊਂਟ ਦਿੰਨੇ ਆਂਗੇ। ਜੋ ਵੀ ਆਪਣਾ ਪ੍ਰਾਈਜ਼ ਲਾਈਕ ਵੀਡੀਓ ਦੇ ਵਿੱਚ ਜੋ ਵੀ ਮੈਂਸ਼ਨ ਕੀਤਾ ਹੁੰਦਾ, ਜਾਂ 1000 ਮੈਂਸ਼ਨ ਕੀਤਾ ਤਾਂ ਆਪਾਂ ਉਹਨਾਂ ਨੂੰ ਥੋੜ੍ਹਾ ਬਹੁਤਾ ਲੈਸ ਕਰ ਦਿੰਦੇ ਹਾਂ, ਜਿੰਨੇ ਜਾਣਿਆਂ ਨੂੰ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਹੁੰਦੀ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਆਰਟੀਕਲ ਦੇ ਨਾਲ, ਕਿਸੇ ਨਵੇਂ ਡਿਜ਼ਾਈਨ ਦੇ ਨਾਲ। ਐਂਡ ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਅਗਰ ਤੁਸੀਂ ਵੀ ਸੋਹਣੇ ਸੋਹਣੇ handwork ਦੇ ਸੂਟ ਦੇਖਣਾ ਚਾਹੁੰਦੇ ਹੋ ਤਾਂ ਕੀ ਕਰ ਲਿਓ, ਚੈਨਲ ਨੂੰ ਕਰ ਲਿਓ SUBSCRIBE ਜੀ। ਓਕੇ ਜੀ।